ਵੀਆਈਪੀ ਕਲਚਰ ਕਿਹੜਾ ਘਟਾਇਆ, ਹਰ ਥਾਂ ਤੇ ਐ ਪੋਸਟਰ ਲਾਇਆ। ਮਾਈਨਿੰਗ ਵਾਲਾ ਦੱਸੋ ਕੀ ਬਣਿਆ, ਕਿੰਨਾ ਉਹ ਤੋਂ ਪ੍ਰੋਫਿਟ ਆਇਆ। ਪੱਤਰਕਾਰਾਂ ਨੂੰ ਬੱਸ 'ਚ ਕਰਕੇ ਦੱਸੋ ਕਿਹੜਾ ਨਸ਼ਾ ਘਟਾਇਆ। ਡਿਬਰੂਗੜ੍ਹ ਮੁੰਡੇ ਭੇਜ ਕੇ ਦਿੱਲੀ ਵਾਲਾ ਰੰਗ ਦਿਖਾਇਆ। ਇਨਕਲਾਬ ਤੇ ਲੈ ਕੇ ਵੋਟਾਂ ਤੁਸੀਂ ਉਹਨਾਂ ਤੇ ਡੰਡਾ ਵਰਾਇਆ। ਲਾ ਦੂੰ ਲੀਡਰ ਚੌਂਕੀਆਂ ਭਰਨ ਬਿੱਲੋ, ਬਣੂ ਬਾਬਾ ਜਦ ਖੁਸ਼ ਕਰਨ ਬਿੱਲੋ। ਬੜੀ ਦੁਨੀਆ ਪਾਗਲ ਫਿਰਦੀ ਐ, ਮੇਰੇ ਧੋ ਕੇ ਪੀਣਗੇ ਚਰਨ ਬਿੱਲੋ।
बाबा जी, वर्कर तो सभी हमारे साथ है, ऐसा तो कोई दिक्कत आ ही नहीं रही।
ਵਰਕਰ ਦੀ ਬੱਚਾ ਮਜਬੂਰੀ, ਸੀਐਮ ਦਾ ਜੋ ਹਲਕਾ ਧੂਰੀ, ਜੋ 10 ਸਾਲਾਂ ਤੋਂ ਨਾਲ ਰਹੇ ਨੇ, ਉਹ ਵੀ ਕੱਢ ਹੁਣ ਗਾਲ ਰਹੇ ਨੇ। ਬੜਾ ਉਹ ਕਰਦੇ ਖੱਜਲ ਖਵਾਰ, ਕੋਈ ਕੰਮ ਨਹੀਂ ਲਾਉਂਦੇ ਪਾਰ। ਬਾਬੇ ਵੀ ਬੜਾ ਨਾਲ ਰਹੇ ਆ ਪੰਜਾਬ 'ਚ ਪਿਛਲੇ ਸਾਲ ਰਹੇ ਆ। ਹਾਲ ਦੇਖ ਕੇ ਤੁਹਾਡਾ ਬੱਲੀ ਲੋਕ ਕਰਾਉਣਗੇ ਫੁੱਲ ਤਸੱਲੀ। ਹੁਣ ਤੁਹਾਨੂੰ ਮੈਂ ਕਹਾਂ ਕਿ ਯਾਰ, ਹਰਿਆਣੇ 'ਚ ਤਾਂ ਮੁਸ਼ਕਲ ਆ ਸਰਕਾਰ। ਪਹਿਲਾਂ ਸਾਨੂੰ ਲੱਗਦਾ ਸੀ ਵੀ ਕ੍ਰਾਂਤੀ ਆਊਗੀ।
ਅੱਛਾ।
ਉਹ ਪਤਾ ਨਹੀਂ ਫਿਰ ਆ ਆਂਟੀ ਗਈ। ਦਾਰੂ ਲੋਕਾਂ ਦੀ ਛਡਾ ਕੇ ਆਪ ਰੱਜਿਆ ਕਰਾਂਗੇ ਬਾਬੇ, ਓ ਬਾਬੇ, ਓ ਬਾਬੇ, ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ ਬਾਬੇ, ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ।
ਇੱਕ ਇਹ ਕਹਿ ਰਹੇ ਸੀਐਮ ਸਾਹਿਬ ਕਿਸਾਨਾਂ ਨੂੰ, ਕਹਿੰਦੇ ਤੁਸੀਂ ਹਰ ਗੱਲ ਤੇ ਸੜਕ ਰੋਕ ਕੇ ਬਹਿ ਜਾਂਦੇ ਆ, ਜੇ ਤੁਹਾਡੇ ਆਹ ਹਾਲਾਤ ਰਹੇ ਨਾ ਤਾਂ ਕਿਸੇ ਨੇ ਲੋਕਾਂ ਨੇ ਤੁਹਾਡੇ ਤੋਂ ਆਉਣੋਂ ਹਟ ਜਾਣਾ, ਫਿਰ ਇਕੱਲੇ ਹੀ ਰਹਿ ਜਾਓਗੇ।
ਕਹਿੰਦੇ ਪਤੰਦਰੋ, ਜੇ ਹੋਰ ਜਥੇਬੰਦੀਆਂ ਛੱਡੋ, ਜੇ ਇਕੱਲੇ ਉਗਰਾਹਾਂ ਜਥੇਬੰਦੀ ਵਾਲੇ ਨਾ 3 ਦਿਨ ਪਿੰਡ ਵਿੱਚ ਦੀ ਟਰੈਕਟਰ ਹੀ ਲੰਘੀ ਜਾਂਦੇ ਆ, ਮੁੜ ਕੇ ਬੰਦੇ ਤੋਂ ਸੜਕ ਕ੍ਰਾਸ ਨਹੀਂ ਹੁੰਦੀ। ਦਿੱਲੀ ਵਾਲਿਆਂ ਨੂੰ ਪੁੱਛੋ। ਬਹੁਤ ਔਖੇ ਹੋਵੋਗੇ, ਬਹੁਤ ਹੋਵੋਗੇ, ਮੁੜ ਕੇ ਐਂ ਭੱਜਿਆ ਕਰੋਗੇ ਪੀਲਾ ਪਰਨੇ ਨੂੰ ਦੇਖ ਕੇ ਨਾ, ਮੁੜ ਕੇ ਉਗਰਾਹਾਂ ਜਥੇਬੰਦੀ ਵਾਲਾ ਕਹਿ ਕੇ ਭੱਜਿਆ ਕਰੋਗੇ ਵੀ ਮੈਂ ਤਾਂ ਉਹਨਾਂ ਦਾ, ਪਾਰਟੀ ਵਾਲਾ ਨਹੀਂ। ਹਰ ਚੀਜ਼ ਡੇਰੇ ਵਿੱਚੋਂ ਜਾਇਆ ਕਰੂ ਮਿਲਣੀ, ਡੱਬਾ ਬੰਦ ਮਿਲਣਗੇ ਆਸ਼ਿਕਾਂ ਦੇ ਦਿਲ ਨੀ।
ਵਾਹ ਜੀ ਵਾਹ।
ਟੀਵੀ ਉੱਤੇ ਸ਼ੇਰ ਵਾਂਗੂ ਗੱਜਿਆ ਕਰਾਂਗੇ ਬਾਬੇ, ਓ ਬਾਬੇ, ਓ ਬਾਬੇ, ਵੱਡੀਆਂ ਜੋਤਾਂ ਵਾਲੇ
ਭੱਜਿਆ ਕਰਾਂਗੇ ਬਾਬੇ, ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ।
ਇਲੈਕਸ਼ਨ ਤੁਹਾਡੇ ਨਾਲ ਲੜਿਆ, ਘਪਲੇ ਜਦੋਂ ਗਏ ਫੜਿਆ, ਸਾਥ ਉਹ ਤੁਹਾਡਾ ਛੱਡ ਕੇ ਬੱਚਾ ਸੈਂਟਰ ਦੇ ਨਾਲ ਜਾ ਖੜਿਆ।
ਬਾਬਾ ਜੀ, ਐਤਕੀ ਸਰਕਾਰ ਨਾ ਨਾ ਆਈ, ਸਾਡੀ ਤਾਂ ਬਾਬਾ ਜੀ ਪਾਰਟੀ ਖਤਮ ਹੋ ਜੂ। ਪਾਰਟੀ ਕੀ, ਮੈਨੂੰ ਤਾਂ ਐ ਲੱਗਦਾ ਬਾਬਾ ਜੀ ਵੋਟਾਂ ਹੀ ਪੈਣੋਂ ਹਟ ਜਾਣਗੀਆਂ। ਬਾਬਾ ਜੀ, ਸਾਡੇ ਤੇ ਕਿਰਪਾ ਕਰੋ ਬਾਬਾ ਜੀ।
ਕਰਤੀ ਕਿਰਪਾ ਬੱਚਾ।
ਹਲੇ ਸਮਝ ਨਹੀਂ ਆਈਆਂ ਬਾਬਾ ਗੱਲਾਂ ਸਾਡੀਆਂ, ਆ ਕਿੱਥੋਂ ਬੱਸਾਂ ਨੂੰ ਦੱਸ ਦਿਓ ਲਵਾਈਆਂ ਬਾਡੀਆਂ, ਕਿੱਥੋਂ ਬੱਸਾਂ ਨੂੰ ਦੱਸ ਦਿਓ ਲਵਾਈਆਂ ਬਾਡੀਆਂ।
ਗੱਲ ਮੈਂ ਤੁਹਾਨੂੰ ਦੱਸਾਂ ਇੱਕ।
ਹਾਂਜੀ।
ਈਵੀਐਮ ਵਿੱਚ ਜੋ ਪੈਂਦੀ ਚਿੱਪ, ਫ੍ਰੀ ਸਕੇਲ ਹੈ ਜਿਹਨੂੰ ਬਣਾਉਂਦੀ, ਇੰਡੀਆ ਵਿੱਚ ਆ ਕੇ ਕਰਦੇ ਫਿੱਟ, 19 ਵਿੱਚ ਜਿੱਤ ਜਾਣਾ ਸੀ। ਜੇ ਨਾ ਸਮਝਦੇ ਇਲੈਕਸ਼ਨ ਟੱਚ, ਐਡਵਾਂਸ ਐਤਕੀ ਦੇ ਦਿਓ ਬੱਚਾ, ਨਾ ਬੈਗ ਦੀ ਲਾ ਕੇ ਬਹਿ ਜਾਓ ਜਿੱਪ। ਚੱਕੋ।
47 ਵਿੱਚ ਪੰਜਾਬ ਨੂੰ ਲਾਰਾ ਲਾਇਆ, ਮੁੱਕਰ ਜ਼ਬਾਨੋਂ ਸਾਡੇ ਨਾਲ ਸੀ ਦਗਾ ਕਮਾਇਆ।
ਆ ਚੁਣ ਚੁਣ ਗੱਭਰੂ ਮਾਰ ਤੇ ਕਹਿ ਕੇ ਅੱਤਵਾਦੀ। ਓ ਬੜੀ ਪੰਜਾਬ ਨੂੰ ਮਹਿੰਗੀ ਸੀ ਲੋਕੋ ਪਈ ਆਜ਼ਾਦੀ, ਬੜੀ ਪੰਜਾਬ ਨੂੰ ਮਹਿੰਗੀ ਸੀ ਲੋਕੋ ਪਈ ਆਜ਼ਾਦੀ।
ਹਰਿਆਣੇ ਦਾ ਤਾਂ ਦੱਸ ਦਿਓ, ਹਰਿਆਣੇ 'ਚ ਤਾਂ ਸਾਡੀ ਸਰਕਾਰ ਆਜੂ ਬਾਬਾ ਜੀ ਐਤਕੀ।
ਬਾਹਲਾ ਕੁਝ ਪੁੱਛੀ ਜਾਂਦਾ ਬੱਚਾ, ਚਲੋ ਇੱਕ ਦੱਸ ਦਿੰਨੇ ਆ। ਧੜਿਆਂ ਵਾਲਾ ਨਾਗ ਜੋ ਕਾਲਾ, ਛੈਲ ਜਾ ਹੁੱਡਾ ਸੁਰਜੇ ਵਾਲਾ, ਡੰਗ ਮਾਰਦੇ ਆਪਦੇ ਬੱਚਾ, ਇਹ ਹਿਸਾਬ ਚ ਕਰ ਲਿਓ ਸਾਲਾ। ਬਾਕੀ ਕਦੇ ਫੇਰ ਤੂੰ ਪੁੱਛ ਲਈ, ਨਹੀਂ ਮੈਂ ਕੱਢੂ ਸਿੱਧੀਆਂ ਗਾਲਾਂ।
ਬਾਬਾ ਗਾਲਾਂ ਵੀ ਕੱਢਦਾ, ਚਲੋ।
ਨਹੀਂ ਬਾਬਾ ਜੀ, ਬਾਬਾ ਜੀ, ਨਾ ਬਾਬਾ ਜੀ।
ਐਵੇਂ ਕਾਹਤੋਂ ਬਣਦੇ ਭੋਲੇ, ਈਵੀਐਮ ਬੱਚਾ ਤੁਹਾਡੇ ਕੋਲੇ, ਲੋਕ ਤਾਂ ਪਾਗਲ ਅੱਜ ਵੀ ਹੈਗੇ, ਧਰਮ ਦੇ ਉੱਤੇ ਪਵਾਓ ਰੌਲੇ। ਈਵੀਐਮ ਤੁਹਾਡੇ ਲਈ ਹੈ ਲੱਕੀ, ਗਊ ਮਾਤਾ ਵੋਟਾਂ ਲਈ ਰੱਖੀ, ਵੋਟਾਂ ਨੇੜੇ ਕਰਾਇਓ ਦੰਗੇ, ਇਹ ਹੈ ਪੁੱਤਰਾ ਤੁਹਾਡੇ ਲਈ ਚੰਗੇ। ਲਾਤਾ ਪੁੱਤਰਾ ਪੱਕਾ ਪੈਂਚਰ, ਛੱਡ ਕੇ ਸੂਬਾ ਚੱਕ ਲੋ ਸੈਂਟਰ।
ਚੱਕ ਲਿਆ ਬਾਬਾ ਜੀ। ਓ ਧਰਮ ਤੇ ਸਿਆਸਤ ਕਰਦਾ, ਫਿਰ ਨਾਲ ਕੈਨੇਡਾ ਲੜਦਾ, 15 ਲੱਖ ਖਾਤੇ ਵਿੱਚ ਪਾਉ ਜਦੋਂ ਬਣ ਕੇ ਪੀਐਮ ਆਉ, ਈਵੀਐਮ ਦੇ ਸਿਰ ਤੇ ਨਜ਼ਾਰੇ ਲੈਣੇ।
ਏਅਰਪੋਰਟ LIC ਕਰਤੀਆਂ ਗਹਿਣੇ, ਏਅਰਪੋਰਟ LIC ਰੇਲਾਂ ਕਰਤੀਆਂ ਗਹਿਣੇ।
ਏਅਰਪੋਰਟ LIC ਰੇਲਾਂ ਕਰਤੀਆਂ ਗਹਿਣੇ, ਏਅਰਪੋਰਟ LIC ਰੇਲਾਂ ਕਰਤੀਆਂ ਗਹਿਣੇ। ਜੈ ਹੋ ਬਾਬਾ ਜੀ।
तो बाबा जी ऐसा है, आप गठबंधन तड़ाओ बाबा जी, किसी तरीके से कृपा करो बाबा जी, आप कर सकते हो बाबा जी, करो बाबा जी, जरूर करो।
ਚਰਾਹੇ ਵਿੱਚੋਂ ਚੱਕ ਕੇ ਰੇਤਾ ਫੋਟੋ ਰਾਹੁਲ ਦੀ ਤੋਂ ਬਾਰ ਕੇ ਬੇਟਾ, ਗਠਬੰਧਨ ਟੁੱਟੇ ਕਹਿ ਨਹਿਰ ਚ ਮਾਰੀ 51,000 ਇੱਕ ਦੇ ਜੋ ਭੇਟਾ। ਦਿੱਲੀ ਵਾਲਾ ਯਾਦ ਹੈ ਧਰਨਾ?
बिल्कुल बाबा जी, बिल्कुल
ਫਿਰ ਕਾਲੇ ਕਾਨੂੰਨ ਵਾਲਾ ਕੰਮ ਨਹੀਂ ਕਰਨਾ।
बिल्कुल नहीं करेंगे बाबा जी।
ਐਸਾ ਕੋਈ ਕੰਮ ਕਰ ਦਿਓ ਬੱਚਾ, ਕਿਸਾਨ ਦੇ ਗਲ ਵਿੱਚ ਪਵੇ ਨਾ ਪਰਨਾ। ਪੰਜਾਬ ਨਾਲ ਇੱਕ ਲਿਓ ਨਾ ਪੰਗੇ, ਉਹ ਯੋਧਿਆਂ ਨੇ ਤਾਂ ਲੜ ਕੇ ਮਰਨਾ। ਅਟੈਕ ਬਾਅਦ ਜੇ ਕਾਂਗਰਸ ਆ ਗਈ, ਤੁਸੀਂ ਕਿਉਂ ਟੈਨਸ਼ਨ ਲੈਂਦੇ ਭਾਜੀ, ਤੁਹਾਡੇ ਵਾਲੀ ਜਮਾ ਕਮਾਲ, ਰਾਜ ਤਾਂ ਕਰ ਗਏ 25 ਸਾਲ, ਅਗਲੀ ਵਾਰ ਵੀ ਰਾਜ ਜੇ ਕਰਨਾ ਤਾਂ ਫੋਲੋ ਕਰ ਲਓ ਖੁਸ਼ ਕਰਨਾ।
ਲੋਕ ਆਵਾਜ਼ ਟੀਵੀ ਨਾਲ ਤੁਸੀਂ ਜੁੜੇ ਹੋ, ਮੈਂ ਮਨਿੰਦਰਜੀਤ ਸਿੱਧੂ। ਅੱਜ ਸਾਡਾ ਇਹ ਪ੍ਰੋਗਰਾਮ ਇੱਕ ਵੀਆਈਪੀ ਸਿਸਟਮ ਜਾਂ ਕਹਿ ਲਈਏ ਜਾਂ ਪੋਲੀਟੀਕਲ ਪਾਰਟੀਆਂ ਦੇ ਉੱਤੇ ਇੱਕ ਸਟਾਇਰ ਦੇ ਰੂਪ ਦੇ ਵਿੱਚ ਹੈ। ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਕਿਸੇ ਨਾਲ ਭੇਦਭਾਵ ਨਹੀਂ ਕੀਤਾ ਜਾਵੇਗਾ। ਸਾਰਿਆਂ ਦੀਆਂ ਜੋ ਸਥਿਤੀਆਂ, ਜੋ ਸਿਸਟਮ ਚੱਲ ਰਿਹਾ, ਉਹਦੇ ਉੱਤੇ ਇੱਕ ਵੀਆਈਪੀ ਦੀਵਾਨ ਲਾਉਣ ਜਾ ਰਹੇ ਹਾਂ ਅਸੀਂ ਆਪਦੇ ਸਟੂਡੀਓ ਦੇ ਵਿੱਚ। ਸਪੈਸ਼ਲ ਅਸੀਂ ਇੱਕ ਬਾਬਾ ਜੀ ਨੂੰ ਸੱਦਿਆ, ਜਿਹੜੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੀਆਂ ਪੁੱਛਾਂ ਵੀ ਦਿੰਦੇ ਆ, ਉਹਨਾਂ ਦੇ ਹਾਲਾਤਾਂ ਤੇ ਜਾਂ ਉਹਨਾਂ ਦੇ ਕੀਤੇ ਕਾਰਨਾਮਿਆਂ ਨੂੰ ਬੜੇ ਵਧੀਆ ਢੰਗ ਦੇ ਨਾਲ ਦੱਸਦੇ ਆ। ਤਾਂ ਬਾਬਾ ਜੀ ਦਾ ਨਾਮ ਹੈ ਖੁਸ਼ਕਰਨ ਦਾਸ। ਗੱਲਬਾਤ ਕਰਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੱਚਾ, ਸਤਿ ਸ੍ਰੀ ਅਕਾਲ।
ਠੀਕ ਹੋ?
ਬਹੁਤ ਵਧੀਆ ਬੱਚੇ, ਬਹੁਤ ਵਧੀਆ।
ਇਹ ਵੀਆਈਪੀ ਮਤਲਬ ਬਾਬਾ ਜਾਂ ਵੀਆਈਪੀ ਦੀਵਾਨ, ਇਹ ਮੈਂ ਇਹਨੂੰ ਥੋੜਾ ਜਿਹਾ ਸਮਝਾਓ ਇਹਦੇ ਬਾਰੇ ਕੀ ਚੀਜ਼ ਹੈ।
ਇਹ ਜੀ ਸਾਡੇ ਅੱਡੋ ਅੱਡੀ ਦੀਵਾਨ ਲਾਉਣੇ ਆ ਅਸੀਂ।
ਠੀਕ ਹੈ।
ਅੱਜ VIP ਦੀਵਾਨ ਲੱਗਣਗੇ, ਕਦੇ ਕੁਛ।
ਆਮ ਬੰਦਾ ਨਹੀਂ ਐਂਟਰੀ ਅੱਜ।
ਅੱਜ ਨਾ ਆਮ ਬੰਦਾ ਨਹੀਂ ਜੀ, ਫਿਰ ਜਦੋਂ VIP ਆ ਗਿਆ, ਜਿਵੇਂ ਆਮ ਤੇ ਜਿਵੇਂ ਅੱਜ ਕੱਲ VIP ਪਹਿਲਾਂ ਕਹਿ ਕੇ ਆਮ ਆਦਮੀ ਵਾਲਿਆਂ ਨੇ VIP culture ਚੱਲ ਪਿਆ, ਉਵੇਂ ਸਾਡੇ ਵਿੱਚ ਇਕੱਲੇ ਜਿਹੜੇ VIP ਲੋਕ ਚੱਲਣਗੇ ਅੱਜ।
ਠੀਕ ਹੈ।
ਓਨਲੀ VIP ਬੱਚਾ, ਕੋਈ ਵੀ ਬੱਚਾ ਬੰਦਾ ਅੰਦਰ ਨਹੀਂ ਹੋਣਾ ਚਾਹੀਦਾ। ਦੇਖੋ ਧਿਆਨ ਆ ਨਾ ਤੁਹਾਡਾ ਸਾਰਾ।
ਹਾਂਜੀ ਬਾਬਾ ਜੀ।
ਹਾਂਜੀ, ਨਹੀਂ ਆਉਂਦਾ
ਆ ਕੋਈ ਵੀ ਆਮ ਬੰਦਾ ਨਹੀਂ ਆਉਂਦਾ। ਠੀਕ ਹੈ। ਤੇ ਤੁਸੀਂ ਬਾਬਾ, ਮਤਲਬ ਇਹ VIP ਪੁੱਛਾਂ ਸਰ, ਤੁਸੀਂ ਬਾਬਾ ਕਿਵੇਂ ਬਣੇ? ਮਤਲਬ ਹੈ ਤੁਹਾਡੀ ਏਜ ਤਾਂ ਯੰਗ ਹੈ, ਮੈਨੂੰ ਤਾਂ ਲੱਗਦਾ ਵੀ ਤੁਸੀਂ ਤਾਂ ਹਜੇ ਪੜ੍ਹਨ ਲਿਖਣ ਜਾਂ ਕੰਮ ਕਰਨ ਦੀ ਉਮਰ ਸੀ, ਬਾਬਿਆਂ ਵਾਲਾ ਪਾਸਾ ਕਿਵੇਂ?
ਬਾਬਿਆਂ ਵਾਲਾ ਜੀ। ਤੁਹਾਨੂੰ ਇਹ ਵੀ ਕਵਿਤਾ ਦੇ ਵਿੱਚ, ਗਾਣੇ ਦੇ ਰੂਪ ਚ ਦੱਸ ਸਕਦੇ ਆ ਜੀ।
ਉਹ ਦੱਸ, ਜ਼ਰੂਰ ਦੱਸੋ।
ਕਰਕੇ ਪੜਾਈ ਪੂਰੀ ਨੀ, ਹੋ ਜਾਣੀ ਚੜਾਈ ਪੂਰੀ ਨੀ, ਕਿੱਲਾ ਬਾਪੂ ਤੋਂ ਛੁਡਾ ਲੈਣਾ, ਪਿੰਡ ਮਿੱਠੜੀ ਡੇਰਾ ਪਾ ਲੈਣਾ। ਦਾਰੂ ਲੋਕਾਂ ਦੀ ਛਡਾ ਕੇ ਆਪ ਰੱਜਿਆ ਕਰਾਂਗੇ ਬਾਬੇ, ਓ ਬਾਬੇ ਓ ਬਾਬੇ, ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ ਬਾਬੇ, ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ।
ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ।
ਲਾ ਦੂੰ ਲੀਡਰ ਚੌਂਕੀਆਂ ਭਰਨ ਬਿੱਲ, ਬਣੂ ਬਾਬਾ ਜਦ ਖੁਸ਼ ਕਰਨ ਬਿੱਲ। ਬੜੀ ਦੁਨੀਆ ਪਾਗਲ ਫਿਰਦੀ ਐ, ਮੇਰੇ ਧੋ ਕੇ ਪੀਣਗੇ ਚਰਨ ਬਿੱਲ। ਦੁੱਖ ਮੋੜਦਿਆਂ ਫੰਗਾਂ ਨਾਲ ਕੱਟਿਆ ਕਰਾਂਗੇ ਬਾਬੇ, ਓ ਬਾਬੇ ਆ ਬਾਬੇ,
ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ ਬਾਬੇ, ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ ਬਾਬੇ, ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ।
ਹਰ ਚੀਜ਼ ਡੇਰੇ ਵਿੱਚੋਂ ਜਾਇਆ ਕਰੂ ਮਿਲਣੀ, ਡੱਬਾ ਬੰਦ ਮਿਲਣਗੇ ਆਸ਼ਿਕਾਂ ਦੇ ਦਿਲ ਨੀ।
ਵਾਹ ਜੀ ਵਾਹ।
ਟੀਵੀ ਉੱਤੇ ਸ਼ੇਰ ਵਾਂਗੂ ਗੱਜਿਆ ਕਰਾਂਗੇ ਬਾਬੇ, ਓ ਬਾਬੇ ਆ ਬਾਬੇ, ਵੱਡੀਆਂ ਜੋਤਾਂ ਵਾਲੇ।
ਭੱਜਿਆ ਕਰਾਂਗੇ ਬਾਬੇ, ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ।
ਹਰ ਹਫਤੇ ਸੰਗਤ ਕਰਾਵਾਂਗੇ, ਨਾਲ ਗੁੱਡੀਆਂ ਵੀ ਨਚਵਾਵਾਂਗੇ। ਦੂਰੋਂ ਸੇਬ ਸੰਤਰੇ ਸਿੱਟਾਂਗੇ, ਨਾਲ ਆਪ ਵੀ ਭੰਗੜਾ ਪਾਵਾਂਗੇ। ਪਰ ਲੋਕਾਂ ਨੂੰ ਲੜਾ ਕੇ ਅਸੀਂ ਭੱਜਿਆ ਕਰਾਂਗੇ ਬਾਬੇ ਵੱਡੀ।
ਓ ਬਾਬੇ ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ ਬਾਬੇ, ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ ਬਾਬੇ, ਵੱਡੀਆਂ ਜੋਤਾਂ ਵਾਲੇ ਭੱਜਿਆ ਕਰਾਂਗੇ।
ਬਸ ਬੱਚਾ ਆਏ ਸਮਝ ਗਏ ਜੀ?
ਆਏ ਸਮਝ ਗਿਆ। ਮਤਲਬ ਹਰ ਗੱਲ ਤੁਸੀਂ ਇੱਕ ਗੱਲ ਆ ਵੀ ਕਾਵ ਰੂਪ ਚ ਸਮਝਾਉਣੇ ਆ ਹੈ।
ਹਾਂਜੀ, ਇਹ ਬਸ ਸ਼ਾਇਰ ਬਣਦਾ ਬਣਦਾ ਫਿਰ ਮੈਂ ਸ਼ਾਇਰ ਬਣਿਆ ਨਹੀਂ ਗਿਆ ਜੀ ਮੇਰੇ ਤੋਂ, ਤੇ ਰੁਜ਼ਗਾਰ ਵੀ ਨਹੀਂ ਮਿਲਿਆ ਜੀ।
ਅੱਛਾ,
ਕੁੱਲ ਮਿਲਾ ਕੇ ਮੈਨੂੰ ਸੈੱਟ ਲੱਗੇ ਵੀ ਬਾਬਾ ਬੈਸਟ, ਬਾਬਾ is best.
Baba best ਹੈ, ਇਹ ਵਧੀਆ ਕੰਮ ਹੈ।
ਹਾਂ ਬਾਬਾ ਵਧੀਆ ਜੀ।
ਮਤਲਬ ਆ ਜਿਹੜੀਆਂ VIP ਲੋਕਾਂ ਦੀਆਂ ਪੁੱਛਾਂ ਕੱਢਣੀਆਂ, ਉਹ 'ਚ ਫਿਰ ਮਤਲਬ ਸੰਗਤ ਕਿਹੜੇ ਕਿਹੜੀਆਂ, ਮਤਲਬ ਕਿੱਥੋਂ ਕਿੱਥੋਂ ਆਈ ਹੈ ਤੇ ਕਿਹੜੀ ਕਿਹੜੇ ਪਾਸਿਓਂ ਆਈ ਹੈ ਜਾਂ ਕਿਹੜੀ ਕਿਹੜੀਆਂ ਪਾਰਟੀਆਂ ਦੀ ਆਈ ਹੈ ਕਹਿ ਲਈਏ।
ਹਾਂਜੀ, ਉਹ ਤਾਂ ਜੀ ਦੇਖੋ, ਅਸੀਂ ਜਦੋਂ ਜਦੋਂ ਮੈਨੂੰ ਪਰਮਾਤਮਾ ਵੱਲੋਂ ਦੱਸਿਆ ਜਾਊਗਾ, ਮੈਂ ਦੱਸੂਗਾ, ਆਪੇ ਬੱਚੇ ਉੱਠ ਕੇ ਆਉਣਗੇ ਜਿਹੜੇ ਸੰਬੰਧਿਤ VIP ਬੰਦੇ ਨੇ। ਮੈਂ ਜਿਵੇਂ ਉਹ ਪਰਚਾ ਲਿਖਦੇ ਆ, ਉਵੇਂ ਹੀ ਅੱਜ ਮੈਂ ਪਹਿਲਾਂ ਬੋਲੂੰਗਾ, ਉਹ ਜਿਹਦੀ ਪਹਿਲਾਂ ਗੱਲ ਬੋਲਤੀ ਉਸੇ ਬੰਦੇ ਦੀ ਗੱਲ ਬੋਲੀ, ਆਪੇ ਉੱਠ ਕੇ ਆਊਗਾ ਜੀ।
ਹਾਂ,
ਤੁਸੀਂ ਦੇਖਿਓ ਸਰ।
ਮਤਲਬ ਉਹ ਤੋਂ ਧੁਰ ਤੋਂ ਆਊ ਗੱਲ ਸਾਰੀ, ਧੁਰ ਤੋਂ ਆਊ।
ਤੁਰ ਤੋਂ ਜੀ, ਤੁਰ ਤੋਂ, ਤੁਰ ਤੋਂ।
ਤੇ ਫਿਰ ਕਿਹਦੀ ਆ ਰਹੀ ਹੈ, ਮਤਲਬ ਹੁਣ ਕਿ ਲਾਉਂਗੇ ਧਿਆਨ ਫਿਰ?
ਹਾਂਜੀ, ਤਾਂ ਲਾ ਰਹੇ ਆ ਵੀ ਬੱਚਿਓ
ਅੱਜ ਬਾਬਾ ਜੀ VIP ਦਵਾਣੇ, VIP ਦਵਾਣੇ।
ਕਿਹੜੇ VIP ਹੈ ਨਾ, ਵੈਰੀ ਗੁੱਡ, ਵੈਰੀ ਗੁੱਡ। ਤੇ ਚਲੋ ਫਿਰ
ਹੋ VIP Baba ji ਦਵਾਣ ਹੈ ਲੱਗੇ, ਖੋਲ ਕੇ ਚਿੱਠਾ ਰੱਖ ਦਿਓ ਅੱਜ ਲੋਕਾਂ ਅੱਗੇ। ਪੰਜਾਬ ਨੂੰ ਬਦਲਣ ਆਏ ਸੀ ਪਰ ਬਦਲਿਆ, ਹੋ ਪਿੰਡਾਂ ਵਾਲੇ ਲਵਾਉਣਗੇ ਹੁਣ ਤੁਹਾਡੀ ਟਾਪ, ਪਿੰਡਾਂ ਵਾਲੇ ਲਵਾਉਣਗੇ ਹੁਣ ਤੁਹਾਡੀ ਟਾਪ।
ਆਸ਼।
ਜੈ ਹੋ, ਜੈ ਹੋ।
ਹਾਂ ਬਈ, ਉਹ ਬੰਦਾ ਆਇਆ ਜੇ ਬਈ, ਲੋਕਾਂ ਨੂੰ ਬੜੀ ਸੀ ਆਸ, ਬੰਦੇ ਉਹ ਹੁੰਦੇ ਨਹੀਂ ਖਾਸ। ਆ ਜਾਓ ਬਈ ਉਹ ਬੰਦਾ,
ਐ ਨਹੀਂ ਆਉਂਦੇ ਬਾਬਾ ਜੀ, ਪਤਾ ਹੀ ਨਹੀਂ ਲੱਗਾ ਜੀ ਇਹਨਾਂ ਨੂੰ।
ਪਤਾ ਨਹੀਂ ਲੱਗਿਆ। ਚਲੋ ਚੱਕੋ ਪੁੱਤਰਾ, ਫਿਰ ਸਮਝਾਓ। ਚੱਕੋ ਬਈ ਪੁੱਤਰਾ,
ਸਾਰੇ ਮੁਲਕ ਵਿੱਚ ਇਲੈਕਸ਼ਨ ਦੀ ਉਹਨੇ ਕਰੀ ਤਿਆਰੀ, ਪੰਜਾਬ ਦੇ ਹੈਲੀਕਾਪਟਰ ਵਿੱਚ ਦੇਖਿਆ ਮੈਂ ਵਾਲੇ ਵਾਰੀ। ਪੰਜਾਬ ਦੇ ਵਾਂਗੂ ਫਿਰਦਾ ਏ ਹੋਰ ਸੂਬੇ ਠੱਗਦਾ, ਰੇਲੀਆਂ ਉੱਤੇ ਪੈਸਾ ਪੰਜਾਬ ਦਾ ਲੱਗਦਾ, ਰੇਲੀਆਂ ਉੱਤੇ ਪੈਸਾ ਪੰਜਾਬ ਦਾ ਲੱਗਦਾ। ਆਇਓ ਬਈ,
ਆ ਜਾਓ ਬਈ। ਲੱਗ ਗਿਆ ਪਤਾ?
ਹੁਣ ਲੱਗਿਆ ਬਾਬਾ ਜੀ।
ਇਹ ਆ ਜੀ ਮਨਿੰਦਰ ਜੀ, ਐਂ ਆ ਜਾਂਦੇ ਹੁਣ, ਆ ਗਏ ਜੀ।
ਆਏ ਆ ਜਾਂਦੇ ਆ। ਇਹ ਹੁਣ ਕਿਹੜੇ ਆ ਗਏ ਇਹ?
ਇਹ ਜੀ ਹੁਣ ਆਪਾਂ ਅੱਗੇ ਅੱਗੇ ਸਾਰੀ ਗੱਲ ਕਰਾਂਗੇ। ਦੱਸੋ ਬੱਚਾ, ਕਿਹੜਾ ਪਤਾ ਲੱਗ ਗਿਆ ਹੁਣ ਤੁਹਾਨੂੰ?
राजस्थान और हरियाणा में सरकार आ जाएगी क्या?
ਹਰਿਆਣਾ ਔਰ ਰਾਜਸਥਾਨ ਮੇਂ ਪੂਛਤਾ ਸਰਕਾਰ ਆ ਜਾਏਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬੜਾ ਉਹ ਕਰਦੇ ਖੱਜਲ ਖਵਾਰ, ਕੋਈ ਕੰਮ ਨਹੀਂ ਲਾਉਂਦੇ ਪਾਰ। ਬਾਬੇ ਵੀ ਬੜਾ ਨਾਲ ਰਹੇ ਆ ਪੰਜਾਬ 'ਚ ਪਿਛਲੇ ਸਾਲ ਰਹੇ ਆ। ਹਾਲ ਦੇਖ ਕੇ ਤੁਹਾਡਾ ਬੱਲੀ ਲੋਕ ਕਰਾਉਣਗੇ ਫੁੱਲ ਤਸੱਲੀ। ਹੁਣ ਤੁਹਾਨੂੰ ਮੈਂ ਕਹਾਂ ਕਿ ਯਾਰ ਹਰਿਆਣੇ 'ਚ ਤਾਂ ਮੁਸ਼ਕਲ ਆ ਸਰਕਾਰ,
ਬਸ ਬਸ ਮੁਸ਼ਕਲ ਹੈ, ਬਾਬਾ ਜੀ ਨੇ ਕਹਿਤਾ ਮੁਸ਼ਕਲ ਹੈ ਸਰਕਾਰ।
बाबा जी कोई वर्कर को कोई ऐसी प्रॉब्लम आई तो नहीं, कोई किसी ने बताया नहीं बाबा जी अभी तक हमें।
ਪਤਾ ਬਹੁਤ ਪ੍ਰੋਬਲਮ ਹੈ ਮਨਿੰਦਰ ਜੀ। ਪੰਜਾਬ ਦੇ ਵਿੱਚ ਪ੍ਰੋਬਲਮਾਂ ਨਹੀਂ ਚੱਲ ਰਹੀਆਂ ਇਸ ਦੇ ਵਿੱਚ, ਇਹ ਆਮ ਆਦਮੀ ਪਾਰਟੀ ਵਾਲੇ ਆ।
ਇਹ ਤਾਂ ਹੁਣ ਤੁਸੀਂ ਦੱਸੋ, ਇਹ ਤਾਂ ਤੁਸੀਂ ਦੱਸੋਗੇ।
ਮੈਂ ਦੱਸਦਾ ਫਿਰ, ਇਹ ਪੁੱਤਰਾ VIP culture ਕਿਹੜਾ ਘਟਾਇਆ, ਹਰ ਥਾਂ ਤੇ ਹੈ ਪੋਸਟਰ ਲਾਇਆ। ਮਾਈਨਿੰਗ ਵਾਲਾ ਦੱਸੋ ਕੀ ਬਣਿਆ, ਕਿੰਨਾ ਉਹ ਤੋਂ ਪ੍ਰੋਫਿਟ ਆਇਆ। ਪੱਤਰਕਾਰਾਂ ਨੂੰ ਬੱਸ 'ਚ ਕਰਕੇ ਦੱਸੋ ਕਿਹੜਾ ਨਸ਼ਾ ਘਟਾਇਆ। ਡਿਬਰੂਗੜ੍ਹ ਮੁੰਡੇ ਭੇਜ ਕੇ ਦਿੱਲੀ ਵਾਲਾ ਰੰਗ ਦਿਖਾਇਆ। ਇਨਕਲਾਬ ਤੇ ਲੈ ਕੇ ਵੋਟਾਂ ਤੁਸੀਂ ਉਹਨਾਂ ਤੇ ਡੰਡਾ ਵਰਾਇਆ। ਸੁਵਿਧਾ ਸੈਂਟਰ ਨੂੰ ਰੰਗ ਹੈ ਕਰਕੇ ਰੰਗਲਾ ਤੁਸੀਂ ਪੰਜਾਬ ਬਣਾਇਆ। ਅਸੀਂ ਕਰਪਸ਼ਨ ਰੋਜ਼ ਦੇਖਦੇ, ਸਾਲਾ 300 ਬਾਅਦ ਕੋਈ ਕੇਸ ਹੀ ਨਹੀਂ ਆਇਆ।
300 ਬਾਅਦ ਕੋਈ ਕੇਸ ਨਹੀਂ ਆਇਆ। 301 ਮਾ ਕਿੱਥੇ ਆ ਬਈ, ਉਹ ਕਿੱਥੇ ਆ?
ਦੱਸੋ
बाबा जी, वर्कर तो सभी हमारे साथ है, ऐसा तो कोई दिक्कत आ ही नहीं रही।
ਵਰਕਰ ਕਿੱਥੇ ਨਾਲ ਹੈ, ਕਿੱਥੇ ਨਾਲ ਹੈ? ਮਨਿੰਦਰ ਜੀ ਤਾਂ ਹਜੇ ਵੀ ਇਹਨਾਂ ਨੂੰ ਸਮਝ ਨਹੀਂ ਆ ਰਹੀ, ਕਹਿੰਦੇ ਸਾਡੇ ਨਾਲ ਵਰਕਰ ਹੈ, ਵਰਕਰ ਹੈ। ਬੇਟੇ, ਕਮੈਂਟ ਪੜਿਆ ਕਰੋ ਤੁਸੀਂ ਆਪਦੇ ਜਾ ਕੇ। ਜਦੋਂ 100 ਦੇ ਵਿੱਚੋਂ 100 ਤੇ ਕਿਹੜੇ 1000 ਦੇ ਵਿੱਚੋਂ ਤੁਹਾਨੂੰ ਇੱਕ ਕਮੈਂਟ ਤੁਹਾਡੇ ਪੱਖ ਚ ਆਉਂਦਾ, ਤੁਹਾਡੇ ਨਾਲ ਕਿਵੇਂ ਲੋਕ ਬੰਦੇ ਆ ਗਏ, ਕਿਹੜੇ ਤਰੀਕੇ ਨਾਲ ਤੁਸੀਂ ਕਿਵੇਂ ਸਮਝੀ ਜਾਂਦੇ ਹੋ ਤੁਸੀਂ? ਬੇਟੇ ਦੇਖੋ, ਇਹ ਗੱਲ ਨਹੀਂ ਹੁੰਦੀ। ਮੇਰੀ ਗੱਲ ਸੁਣੋ ਧਿਆਨ ਨਾਲ, ਪੂਰੇ ਧਿਆਨ ਨਾਲ।
ਹੂੰ
ਵਰਕਰ ਦੀ ਬੱਚਾ ਮਜਬੂਰੀ, ਗੱਲ ਕੋਈ ਸੁਣੀ ਨਹੀਂ ਜਾਂਦਾ,
ਠੀਕ ਹੈ।
ਹਾਂਜੀ ਬਾਬਾ ਜੀ।
ਵਰਕਰ ਫਿਰਦਾ ਧੱਕੇ ਖਾਂਦਾ, ਹੋਰ ਕਿਸੇ ਵਿੱਚ ਜਾ ਨਹੀਂ ਸਕਦੇ, 5 ਸਾਲ ਛੇਤੀ ਆ ਨਹੀਂ ਸਕਦੇ।
ਹੂੰ
ਵਰਕਰ ਦੀ ਬੱਚਾ ਮਜਬੂਰੀ, ਸੀਐਮ ਦਾ ਜੋ ਹਲਕਾ ਧੂਰੀ, ਜੋ 10 ਸਾਲਾਂ ਤੋਂ ਨਾਲ ਰਹੇ ਨੇ, ਉਹ ਵੀ ਕੱਢ ਹੁਣ ਗਾਲ ਰਹੇ ਨੇ।
ਹਾਂਜੀ।
ਦੋ ਤਾਂ ਲੰਘੇ, 3 ਸਾਲ ਰਹਿ ਗਏ, ਪਛਤਾਉਣਾ ਬੜਾ ਤੁਸੀਂ ਬਾਬੇ ਕਹਿ ਗਏ।
3 ਸਾਲ ਰਹਿ ਗਏ। ਬਾਬੇ ਕਹਿ ਗਏ।
ਐਦੂ ਬਾਅਦ ਇੱਥੇ ਨਹੀਂ ਆਉਣਾ, ਫਿਰ ਮੈਂ ਪੁੱਤਰਾ ਜੋੜਾ ਲਾਉਣਾ।
ਫਿਰ ਜੋੜਾ ਵੀ ਲਾ ਲੈਂਦਾ ਬਾਬਾ, ਬਸ ਹੁਣ ਨਿਕਲੋ।
ਹਾਂ, ਚਲੋ ਚਲੋ, ਜੋੜਾ ਲਾ ਲਾਂਗੇ। ਹਾਂ, ਚਲੋ ਚਲੋ ਜੀ।
ਨਹੀਂ, ਤੁਸੀਂ ਉਹਨਾਂ ਨੂੰ ਨਾਰਾਜ਼ ਕਰਕੇ ਮੋੜਤਾ। ਉਹ ਤਾਂ ਉਹਨਾਂ ਦਾ ਤਾਂ ਕੰਮ ਬੋਲਦਾ, ਤਾਂ ਸਾਰੇ ਬੋਰਡ ਲਵਾਏ ਉਹਨਾਂ ਨੇ, ਤਾਂ ਸਾਡਾ ਕੰਮ ਬੋਲਦਾ।
ਨਹੀਂ ਨਹੀਂ ਜੀ, ਉਹ ਪਹਿਲਾਂ ਸਹੀ ਲਵਾਤੇ ਸੀ, ਐਕਚੁਅਲੀ ਚ ਪਹਿਲਾਂ ਲਵਾਏ ਸੀ, ਕਾਮ ਬੋਲਦਾ ਉਹ, ਤਾਂ ਹੀ ਤਾਂ ਫਿਰ ਵਿਆਹ ਹੋਈ ਜਾਂਦੇ ਵੀ ਉਹ ਬੋਲਣ ਲੱਗ ਗਿਆ ਸੀ। ਹੁਣ ਤਾਂ ਕਰਕੇ ਕੰਮ ਨਹੀਂ ਬੋਲਦਾ। ਕੰਮ ਬੋਲਣ ਲੱਗ ਗਏ ਤਾਂ ਜੀ ਪੰਜਾਬ ਵੈਸੇ ਬੋਲਣ ਲੱਗ ਜੇ, ਦੱਸਣ ਲੱਗ ਜੇ ਵੀ ਆਹ ਕੰਮ ਬੋਲ ਰਹੇ ਆ। ਵੈਸੇ ਕੰਮ ਐਂ ਬੋਲ ਰਹੇ ਆ ਵੀ ਨਿਯੁਕਤੀ ਪੱਤਰ ਵੰਡੇ ਸੀ, ਪਰ ਮੁੰਡੇ ਅੱਜ ਵੀ ਸਿਕਿਉਰਿਟੀ ਗਾਰਡ ਹੈ।
ਹੂੰ ਹੂੰ
ਨਿਯੁਕਤੀ ਪੱਤਰ ਉਹ ਵੀ ਕੁੜੀ ਲੈ ਕੇ ਗਈ ਸੀ, ਪਰ ਕੁੜੀ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰਕੇ ਮਰ ਗਈ। ਤੇ ਨਾਂ ਕਿਹਦਾ ਆ ਰਿਹਾ ਜੀ? ਮੰਤਰੀ ਸਾਹਿਬ ਦਾ। ਉਹਨਾਂ ਬਾਰੇ ਕੋਈ ਗੱਲ ਨਹੀਂ ਕਰੀ। ਆਹ ਕੰਮ ਜ਼ਰੂਰ ਬੋਲ ਰਹੇ ਆ ਲੋਕ, ਬੋਲ ਰਹੇ ਲੋਕ ਗੱਲਾਂ ਕਰ ਰਹੇ ਨੇ ਵੀ ਆਹ ਕੰਮ ਕਰਤਾ ਤੁਸੀਂ, ਆਹ ਕੰਮ ਕਰਤਾ।
ਹੂੰ ਅੱਛਾ, ਤੁਸੀਂ ਇੱਕ ਤੁਸੀਂ ਕਹਿ ਰਹੇ ਸੀ, ਸ਼ਬਦ ਗਾ ਰਹੇ ਸੀ ਪੰਜਾਬ ਦੇ ਜਹਾਜ਼ 'ਚ, ਹੈਲੀਕਾਪਟਰ 'ਚ ਕਹੀਏ, ਮਤਲਬ ਪੰਜਾਬ ਦਾ ਹੈਲੀਕਾਪਟਰ, ਉਹ ਕਹਿੰਦੇ ਪੂਰੇ ਦੇਸ਼ 'ਚ ਇਨਕਲਾਬ ਲੈ ਕੇ ਆਉਣਾ ਸੀ।
ਕੰਮ ਤਾਂ ਦੇਖੋ ਬੋਲ ਰਹੇ ਆ ਇਹਨਾਂ ਦੇ। ਉਹ ਨਹੀਂ ਪਤਾ ਥੋੜਾ ਜਿਹਾ ਇਨਕਲਾਬ, ਇਨਕਲਾਬ ਹੈ, ਇਨਕਲਾਬ ਨਹੀਂ ਜੀ।
ਹੂੰ
ਹੁਣ ਤਾਂ ਅਸਲ ਦੇ ਵਿੱਚ ਨਾ ਜੀ ਪੰਜਾਬ ਵਾਲੇ ਇਨਕਲਾਬ ਤੋਂ ਨਫ਼ਰਤ ਹੀ ਮੰਨਣ ਲੱਗ ਜਾਣਗੇ, ਗਾਰੰਟੀ ਆ। ਉਹਨਾਂ ਵਾਲੇ ਮੈਂ ਫੇਰ ਸਮਝਾਉਣਾ ਬੱਚਾ, ਜੇ ਕਿਤੇ ਮੈਨੂੰ ਲਾਈਵ ਸੁਣਦੇ ਹੋ ਤਾਂ ਬਹੁਤ ਔਖੇ ਹੋਵੋਗੇ, ਬਹੁਤ ਹੋਵੋਗੇ। ਮੁੜ ਕੇ ਐਂ ਭੱਜਿਆ ਕਰੋਗੇ ਪੀਲਾ ਪਰਨੇ ਨੂੰ ਦੇਖ ਕੇ ਨਾ, ਮੁੜ ਕੇ ਉਗਰਾਹਾਂ ਜਥੇਬੰਦੀ ਵਾਲਾ ਕਹਿ ਕੇ ਭੱਜਿਆ ਕਰੋਗੇ ਵੀ ਮੈਂ ਤਾਂ ਉਹਨਾਂ ਦਾ, ਪਾਰਟੀ ਵਾਲਾ ਨਹੀਂ। ਹਾਂ, ਛੱਡ ਦਿਓ।
ਵੀ ਉਹਨਾਂ ਦਾ ਕਹਿ ਕੇ ਭੱਜਿਆ ਕਰ। ਹੁਣ ਅਗਲੀ ਕਿਹੜੀ ਆ ਰਹੀ ਹੈ ਆਵਾਜ਼ ਉੱਤੋਂ?
ਉਹਨਾਂ ਦਾ ਕਹਿ ਕੇ।
ਹੁਣ ਅਗਲੀ ਕਿਹੜੀ ਪਾਰਟੀ ਦੀ ਜਾਂ ਕਿਹੜੀ ਧਿਰ ਦੀ ਆ ਰਹੀ ਹੈ?
ਉਹਦੀ ਆਵਾਜ਼ ਆ ਰਹੀ ਹੈ ਮਨਿੰਦਰ ਜੀ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ ਜੀ ਲਾਸਟ ਤੇ ਇਹਨਾਂ ਪਾਰਟੀ ਬਾਰੇ।
ਹਾਂਜੀ, ਹਾਂ।
ਕੱਲ।